ਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆਂਗੇ ਟਰਾਂਸਫਾਰਮਰ। ਇਹ ਪਹਿਲਾਂ ਮਤਲਬ ਛਿਆਹਠ ਦਾ ਸੀਗਾ ਤੇ ਹੁਣ ਇਹ ਸੌ ਦਾ ਹੋ ਗਿਆ ਤੇ ਇਹਦੇ ਸਪੈਸ਼ਲ ਇਹਦਾ ਉਦਘਾਟਨ ਹੋਇਆ ਹੈਗਾ। ਇਹ ਸਾਡੇ ਪਿੰਡ ਨਥਾਣੇ ਦਾ ਹੈਗਾ, ਡੇਅਰੀ ਕੋਲੇ ਹੈਗਾ। ਤੇ ਬਹੁਤ ਵੀਰਾਂ ਨੇ ਦੇਖੀਆਂ ਪੋਸਟਾਂ ਹੋਰ ਵੀ ਪੈ ਰਹੀਆਂ ਨੇ। ਪੰਜਾਬ ਦੇ ਵਿੱਚ ਕਾਫੀ ਮਸ਼ਹੂਰ ਹੋ ਰਿਹਾ ਸਾਡਾ ਇਹ ਟਰਾਂਸਫਾਰਮਰ ਪਿੰਡ ਦਾ। ਤੇ ਬਾਕੀ ਇੱਕ ਸਜਾਗ ਆ ਆਪਣੇ ਆਪ ਦੇ ਵੱਲੋਂ ਬਾਈ ਜੀ, ਕਿਹੜੇ ਆਮ ਪਾਰਟੀ ਦੇ ਕਿਹੜੇ ਲੀਡਰ ਨੇ, ਮਤਲਬ ਕਿਹੜੇ ਆਗੂ ਨੇ ਪਿੰਡ ਦੇ, ਜਾਂ ਜੋ ਵੀ ਲਾ ਲਓ, ਕੋਈ ਹਲ- ਹਲਕਾ ਇੰਚਾਰਜ ਆ, ਜੋ ਵੀ ਆ ਬਾਈ, ਚੇਅਰਮੈਨ ਲਾ ਲਓ, ਕੋਈ ਵੀ ਆ ਬਾਈ ਜੀ, ਤੇ ਗੱਲ ਦਾ ਗੁੱਸਾ ਨਾ ਮੰਨਿਓ। ਇਹਦੇ ਨਾਲ ਬਾਈ ਜੀ ਕੋਈ ਬਾਹਲੀ ਵਧੀਆ ਗੱਲ ਨਹੀਂ, ਇਹਦੇ ਨਾਲ ਐਮ ਐਲ ਏ ਸਾਹਿਬ ਦੀ ਮਤਲਬ ਇੱਕ ਤਰ੍ਹਾਂ ਦੀ ਬੇਇੱਜ਼ਤੀ ਹੋ ਰਹੀ ਹੈਗੀ ਪੰਜਾਬ ਦੇ ਵਿੱਚ। ਤੇ ਮਾੜਾ ਸੋਚ ਸਮਝ ਕੇ ਉਦਘਾਟਨ ਕਰਾਇਆ ਕਰੋ। ਇਹਦੇ 'ਚ ਕੋਈ ਬਾਹਲਾ ਵੱਡਾ ਕੰਮ ਤਾਂ ਕੋਈ ਹੈ ਹੀ ਨਹੀਂਗਾ ਕੋਈ, ਇਹ ਕੋਈ ਸਪੈਸ਼ਲ ਕੋਈ ਇੱਧਰੋਂ ਗ੍ਰਿਡ ਦੇ ਵਿੱਚੋਂ ਸਿੱਧੀ ਕੋਈ ਸਿੱਧੀ ਲਾਈਨ ਹੀ ਆ ਗਈ ਇਹਦੇ 'ਚ। ਪੁਰਾਣੇ ਖੰਭੇ ਹੈਗੇ ਆ, ਬਸ ਇਕੱਲਾ ਟਰਾਂਸਫਾਰਮਰ ਨਵਾਂ ਧਰਿਆ, ਸਾਡੇ ਸਾਹਮਣੇ ਧਰਿਆ ਹੈਗਾ, ਅਸੀਂ ਆਪ ਹੀ ਦੇਖਿਆ ਹੈਗਾ। ਤੇ ਹੁਣ ਤੁਸੀਂ ਦੱਸ ਦਿਓ ਬਾਈ ਜੀ, ਕੋਈ ਬਾਹਲਾ ਤੰਗ ਚੰਗਾ ਕੰਮ ਆ ਸਾਡੇ ਪਿੰਡ ਲਈ? ਤੇ ਮਾੜਾ ਮੋਟਾ ਬਾਈ ਸੋਚ ਸਮਝ ਕੇ ਉਦਘਾਟਨ ਕਰਾਇਆ ਕਰੋ ਤੇ ਨਾਲੇ ਸਾਡੇ ਪਿੰਡ ਨੂੰ ਮਸ਼ਹੂਰ ਕਰਨ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।